ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਪੜਨ ਵਾਲਿਓ, ਸਿੱਖ ਤੇ ਬਾਪੂ ਦੀ ਰੋਟੀ ਕਾਵਾਂ ਨੂੰ ਖਵਾਉਣ ਲੱਗ ਪਏ। ਬਾਪੂ ਦੀ ਰੋਟੀ ਕਾਵਾਂ ਨੂੰ। ਸਰਾਧ ਵਾਲੇ ਦਿਨ ਵੇਖਿਓ, ਕਾਵਾਂ ਨੂੰ ਕੋਠੇ ਤੇ ਬੇਬੇ ਕਹਿੰਦੀ, ਪੁੱਤ ਕੋਠੇ ਤੇ ਪਾਇਆ ਰੋਟੀ। ਮਾਂ ਕਿਹਦੀ ਹੈ? ਬਾਪੂ ਜੀ ਦੀ। ਹੁਣ ਕੋਠੇ ਤੇ ਬਾਪੂ ਕਿਹੜਾ ਭਲਾ? ਕਾਂ। ਤੇ ਕਾਂ ਤੇ ਚਾਰ ਪੰਜ ਨੇ, ਹੁਣ ਬਾਪੂ ਕਾਂ ਕਿਹੜਾ ਇਹ ਵੀ ਤੇ ਵੇਖਣਾ ਪਏਗਾ ਨਾ, ਹੋ ਸਕਦਾ ਗੁਆਂਢੀਆਂ ਦਾ ਬਾਪੂ ਖਾ ਜਾਏ। ਕਿਉਂ ਕਾਂ ਆਪਣਾ ਤੇ ਪਤਾ ਕਰਨਾ ਪਏਗਾ ਨਾ ਵੀ ਆਪਣਾ ਕਿਹੜਾ ਹੈ। ਹੁਣ ਕਾਂ ਨੂੰ ਪਾਤੀ ਦਸ ਪੰਦਰਾਂ ਕਾਂ ਤੇ ਪੁੱਤ ਵਿਚਾਰਾ ਵੇਂਹਦਾ ਵੀ ਬਾਪੂ ਕਿਹੜਾ ਹੋਏਗਾ ਇਹਦੇ 'ਚ। ਉਹ ਨਿਸ਼ਾਨੀ ਥੋੜੀ ਵੀ ਬਾਪੂ ਦਾ ਰੰਗ ਗੋਲਾ ਤੇ ਸਾਰੇ ਕਾਲੇ ਨੇ, ਸਾਰੇ ਕੋਲੇ ਨੇ। ਬਿਨ ਸ਼ਬਦੇ ਜਗ ਬੌਰਾ ਨੰ, ਬਿਨ ਨਾਮੈ ਜਗ ਕਮਲਾ ਫਿਰੈ, ਬਿਨ ਨਾਮੈ ਜਗ ਕਮਲਾ ਫਿਰੈ। ਤਾਂ ਹੀ ਬਾਣੀ ਨਹੀਂ ਪੜ੍ਹਨ ਦਿੰਦੇ ਬਹੁਤੇ। ਬਾਬਿਆਂ ਨੂੰ ਪਤਾ ਜੇ ਬਾਣੀ ਪੜ੍ਹ ਲਈ ਇਹਨਾਂ ਨੇ, ਇਹਨਾਂ ਤੇ ਪੜ੍ਹ ਲੈਣਾ, ਕਮਲੇ ਕਿੱਦਾਂ ਬਣਾਵਾਂਗੇ ਇਹਨਾਂ ਨੂੰ? ਇਹਨਾਂ ਦੇ ਆਸਰੇ ਤੇ ਵੱਡੀਆਂ ਵੱਡੀਆਂ ਗੱਡੀਆਂ 'ਚ ਤੇਲ। ਜਿਹੜੇ ਬਾਬੇ ਦੀ ਡੇਢ ਕੁਇੰਟਲ ਦੀ ਗੋਗੜ ਹੈ, ਬਦਾਮ ਕਾਹਦੇ 'ਚ ਕਾਹਦੇ ਨਾਲ ਪੈਣਗੇ ਜੇ ਆਪਾਂ ਨੂੰ ਅਕਲ ਆ ਗਈ? ਉਹ ਤਾਂ ਆਮ ਭੋਜਨ ਵੀ ਨਹੀਂ ਖਾਂਦੇ, ਆਮ ਭੋਜਨ ਨਹੀਂ ਖਾਂਦੇ ਬਾਬੇ। ਆਮ ਕੀ ਖਾਣ, ਆਪ ਤੁਸੀਂ ਖਾਓ ਕਿਰਤੀ ਬੰਦੇ। ਸਾਰੀ ਦਿਹਾੜੀ ਸਵੇਰ ਤੋਂ ਸ਼ਾਮ ਤੱਕ ਖੇਤਾਂ 'ਚ ਕੰਮ ਕਰਨ ਵਾਲਾ ਬੰਦਾ, ਪਰ ਉਸ ਬਾਪੂ ਦੇ ਪੋਤਰੇ ਨੇ ਆਣ ਕੇ ਕਦੀ ਨਹੀਂ ਕਿਹਾ, ਬਾਪੂ ਲੱਤਾਂ ਦੁਖਦੀਆਂ ਹੋਣੀਆਂ ਨੱਪਦਾ। ਸਾਧ ਵਿਹਲਾ ਸਾਰੀ ਦਿਹਾੜੀ ਏਸੀ ਗੱਡੀ 'ਚ ਰਹਿੰਦਾ, ਏਸੀ ਰੂਮ 'ਚ ਰਹਿੰਦਾ, ਸ਼ਾਮ ਨੂੰ ਲੱਤਾਂ ਫੜ ਕੇ ਦਸ ਜਣੇ ਬੈਠੇ ਹੁੰਦੇ ਵੀ ਹਲ ਵਾਹੁੰਦਾ ਰਿਹਾ ਸਾਧ ਦੀਆਂ ਲੱਤਾਂ ਘੁੱਟੋ ਤੁਸੀਂ। ਕਰਦਾ ਕੀ ਰਿਹਾ? ਜੇ ਵਾਕਈ ਜਿਹੜੀ ਮਾਈ ਸਵੇਰ ਤੋਂ ਸ਼ਾਮਾਂ ਤੱਕ ਘਰ ਵਿੱਚ ਕੰਮ ਕਰਦੀ ਰਹਿੰਦੀ ਹੈ, ਕਿੰਨੀਆਂ ਨਹੁੰਆਂ ਨੇ ਉਸ ਬੇਬੇ ਦੀਆਂ ਲੱਤਾਂ ਨੂੰ ਹੱਥ ਲਾਇਆ ਸ਼ਾਮੀ? ਕਿੰਨੀਆਂ ਨਹੁੰਆਂ ਨੇ? ਨਹੁੰਆਂ ਤੇ ਵੱਢਣ ਨੂੰ ਫਿਰਦੀਆਂ, ਉਹਨਾਂ ਦਾ ਵੱਸ ਨਹੀਂ ਚੱਲਦਾ, ਉਹ ਤੇ ਲਾਹ ਦੇਣ। ਇਦਾਂ ਦਾ ਹੀ ਹੈ ਨਾ, ਸਾਡੇ ਰਿਸ਼ਤੇ ਹੀ ਰਹਿ ਗਏ ਨੇ ਨਾ। ਬਿਨ ਨਾਮੈ ਜਗ ਕਮਲਾ ਫਿਰੈ। ਇਹ ਕਮਲਪੁਣਾ ਵੀ ਐਵੇਂ ਨਹੀਂ ਪਤਾ ਲੱਗਦਾ। ਗੁਰਮੁਖ ਨਦਰੀ ਆਇਆ, ਗੁਰੂ ਦੇ ਸਨਮੁਖ ਹੋ ਕੇ ਪਤਾ ਲੱਗਣਾ ਇਹ ਸਮਾਜ ਕਮਲਾ ਹੈ। ਮਿੱਟੀਆਂ ਚੁੱਕ ਕੇ ਘਰ ਨੂੰ ਲਈ ਜਾਂਦੇ, ਕਿਤੇ ਘੋੜਿਆਂ ਦੀਆਂ ਲਿੱਦਾਂ ਚੁੱਕ ਕੇ ਘਰ ਨੂੰ ਲਈ ਜਾਂਦੇ, ਦੁੱਧ ਸਾਰਾ ਕਬਰਾਂ ਤੇ ਪਾਤਾ, ਮੂਰਤੀਆਂ ਤੇ ਪਾਤਾ, ਫਰਸ਼ ਧੋ ਛੱਡੇ ਤੇ ਗਾਂ ਦਾ ਮੂਤਰ ਘਰ ਲੈ। ਦੱਸੋ, ਵੇਖੋ ਸਿਆਣਪ। ਤਾਂ ਤੁਸੀਂ ਵੇਖੋ, ਗਊ ਗਊ ਮੂਤਰ ਨੂੰ ਕਹਿੰਦੇ ਅੰਮ੍ਰਿਤ ਹੈ। ਮਾੜੀ ਮੋਟੀ ਅਕਲ ਕਰ ਲਓ, ਮਾੜੀ ਮੋਟੀ ਤਾਂ ਸਿੱਖ ਲਓ, ਤਾਂ ਹੀ ਨਹੀਂ ਬਾਣੀ ਪੜ੍ਹਨ ਦਿੱਤੀ ਉਹਨਾਂ ਨੇ। ਇੱਕ ਜੋਤਸ਼ੀ ਦਾ ਡੇਰਾ ਨਹੀਂ ਰਹਿ ਜਾਏਗਾ। ਇਹ ਪਾਂਧੇ ਸਾਰੇ ਹੀ ਸਵੇਰੇ ਬਿਹਾਰ ਨੂੰ ਤੁਰ ਪੈਣਗੇ ਜੇ ਤੁਸੀਂ ਬਾਣੀ ਪੜ੍ਹ ਲਈ ਤੇ। ਇਹ ਪਾਂਧੇ ਉਹਦੇ ਕੋਈ ਵਸ ਨਹੀਂ ਚੱਲਣਾ। ਜਿੱਦਣ ਤੁਸੀਂ ਪੜ੍ਹ ਲਿਆ, ਤੰਤ ਮੰਤ ਪਾਖੰਡ ਨਾ ਜੋ ਹੋਈ ਤਿਤ ਚਾਖ ਨਾ ਲਾਗੈ। ਵੀਹ ਲੱਖ ਰੁਪਈਆ ਕੋਠੀ ਤੇ ਲਾਉਂਦੇ ਨੇ ਤੇ ਫਿਰ ਇੱਕ ਸੌ ਰੁਪਈਆ ਦਾ ਲਿਆਣ ਕੇ ਨਜ਼ਰ ਬੱਟੂ ਗਿੱਠ ਲੰਮੀ ਜ਼ਬਾਨ ਕੱਢ ਕੇ ਟੰਗ ਦਿੰਦੇ ਵੀ ਇਦਾਂ ਦੇ ਹੋ ਗਏ ਹੁਣ।
ਇਹ ਕੀ ਹੈ? ਕਿੱਦਣ ਸਮਝ ਆਏਗੀ ਸਾਨੂੰ? ਅਮਰੀਕਾ ਵਾਲਿਆਂ ਨੂੰ ਕਦੇ ਨਜ਼ਰ ਨਹੀਂ ਲੱਗੀ, ਇੰਨੀਆਂ ਤਰੱਕੀਆਂ ਕਰ ਗਏ, ਭੁੱਖੇ ਮਰਦਿਆਂ ਨੂੰ ਨਜ਼ਰ ਲੱਗ ਰਹੀ ਸਾਨੂੰ, ਹੱਦ ਹੋ ਗਈ ਹੈ। ਅਮਰੀਕਾ ਨੂੰ ਨਹੀਂ ਲੱਗੀ, ਇੰਗਲੈਂਡ ਵਾਲਿਆਂ ਨੂੰ ਨਹੀਂ ਲੱਗੀ, ਕਿੰਨੇ ਲੋਕ ਤਰੱਕੀ ਕਰ ਗਏ, ਕਿੰਨਾ ਮੁਲਕ ਅੱਗੇ ਲੰਘ ਗਏ, ਕਿਸੇ ਨੂੰ ਨਜ਼ਰ ਨਹੀਂ ਲੱਗੀ। ਸਾਡੇ ਪੱਲੇ ਵੀ ਕੁਝ ਨਹੀਂ ਹੈ। ਕਿਸ਼ਤਾਂ ਤੇ ਗੱਡੀ ਲਈਏ, ਨਿੰਬੂ ਨਾਲ ਟੰਗੀ ਫਿਰਦੇ ਨੇ, ਨਜ਼ਰ ਨਾ ਲੱਗ ਰਹੇ, ਕਿਸ਼ਤਾਂ ਤੇ ਤਾਰ ਲਓ ਇਹਦੀਆਂ। ਗੱਡੀ ਕਿਸ਼ਤਾਂ ਤੇ ਲਈ ਹੈ, ਉਹ ਪਤਾ ਨਹੀਂ ਛੇ ਮਹੀਨੇ ਚੱਲਣੀ ਤੇ ਬੈਂਕ ਵਾਲੇ ਖਿੱਚ ਕੇ ਲੈ ਜਾਣੀ ਹੈ। ਟਰੈਕਟਰ ਕਿਸ਼ਤਾਂ ਤੇ ਲਿਆ, ਛਿੱਤਰ ਨਾਲ ਟੰਗੀ ਫਿਰਦੇ ਨੇ, ਨਜ਼ਰ ਨਾ ਲੱਗ ਜਾਏ, ਕਮਲਿਓ ਕਿਸ਼ਤਾਂ ਤੇ ਲਾ ਲਓ। ਨਹੀਂ ਹੈ ਤੇ ਦੱਸ ਦਿਓ ਤੁਸੀਂ, ਜੇ ਮੈਂ ਗਲਤ ਹਾਂ ਤੇ ਤੁਹਾਡੇ ਕੋਲ ਅਧਿਕਾਰ ਨੇ, ਤੁਸੀਂ ਦੱਸ ਸਕਦੇ ਹੋ ਗੱਲ ਏਦਾਂ ਨਹੀਂ ਹੈ। ਸਾਡੇ ਸਮਾਜ ਨੂੰ ਸਿੱਖਣਾ ਪੈਣਾ ਹੈ ਭਾਗਾਂ ਵਾਲਿਓ, ਤੇ ਸਿੱਖਣ ਲਈ ਗੁਰਦੁਆਰੇ ਆਉਣਾ।